ਇਹ ਜੀ ਸਾਨੂੰ ਥਾਣਾ ਅਰਬਨ ਅਸਟੇਟ ਦੇ ਵਿੱਚ ਇਤਲਾਹ ਮਿਲੀ ਸੀ ਕਿ ਇੱਕ ਜਸਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ, ਜੋ ਕਿ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ, ਉਸ ਨੂੰ ਫਰੈਂਡ ਰਿਕੁਐਸਟ ਆਈ ਸੀਗੀ ਸਨੈਪਚੈਟ ਤੇ ਕਿਸੇ ਹਰਸ਼ਿਤਾ ਨਾਮ ਦੀ ਲੜਕੀ ਦੀ, ਜਿਸ ਨੂੰ ਉਹਨੇ ਐਕਸੈਪਟ ਕਰ ਲਿਆ ਤੇ ਉਸ ਤੋਂ ਬਾਅਦ ਉਸਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਉਸ ਲੜਕੀ ਨੇ ਇੱਕ ਦਿਨ ਇਹਨੂੰ ਕਿਹਾ ਕਿ ਆਪਾਂ 3 ਮਈ ਨੂੰ ਮੇਰੀ ਸਹੇਲੀ ਦਾ ਜਨਮ ਦਿਨ ਹੈ, ਉਹ ਮਨਾਉਣ ਵਾਸਤੇ ਸਰਹੰਦ ਰੋਡ ਤੇ ਕਿਸੇ ਕੈਫੇ ਤੇ ਜਾਣਾ ਹੈ, ਤੇ ਉਸ ਨੂੰ ਆਪਣੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ, ਜਿਸ ਦੇ ਵਿੱਚ ਇੱਕ ਲੜਕਾ ਪਹਿਲਾਂ ਤੋਂ ਹੀ ਮੌਜੂਦ ਸੀ। ਜਦੋਂ ਇਹ ਸਰਹੰਦ ਰੋਡ ਤੇ ਗਏ ਤਾਂ ਉਹ ਲੜਕੀ ਜਿਹੜੀ ਹੈ ਗੱਡੀ ਦੇ ਵਿੱਚ ਉਤਰ ਗਈ ਤੇ ਤਿੰਨ ਹੋਰ ਲੜਕੇ ਮੁਦਈ ਦੇ ਦੱਸਣ ਮੁਤਾਬਕ ਗੱਡੀ ਦੇ ਵਿੱਚ ਬਹਿ ਗਏ। ਇਸ ਦੇ ਕਹਿਣ ਮੁਤਾਬਕ ਇਸ ਦੇ ਕੰਨਪੱਟੀ ਤੇ ਪਿਸਤੌਲ ਲਗਾ ਕੇ ਇਹਨੂੰ ਕਿਹਾ ਕਿ ਤੂੰ ਸਾਨੂੰ 1 ਕਰੋੜ ਰੁਪਏ ਅਰੇਂਜ ਕਰਕੇ ਦੇ, ਨਹੀਂ ਤਾਂ ਜਿਹੜੀ ਤੇਰੀ ਵੀਡੀਓਜ਼ ਹੈਗੀਆਂ ਨੇ ਜਾਂ ਤੇਰਾ ਪ੍ਰਾਈਵੇਟ ਡੇਟਾ ਹੈਗਾ, ਉਹ ਸੋਸ਼ਲ ਮੀਡੀਆ ਤੇ ਤੇਰੇ ਦੋਸਤਾਂ ਨੂੰ, ਤੇਰੇ
ਕਰੀਏ ਬਾਈ, ਦੱਸੋ।
ਹਾਂਜੀ।
ਸਰ, ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਮਨੋਜ ਗੋਰਸੀ, PPS, DSP city 2 patiala.
Sir, ਜਿਹੜਾ ਮਾਮਲਾ ਸਾਹਮਣੇ ਆਇਆ ਜੀ, ਕੀ ਪੂਰਾ ਮਾਮਲਾ ਹੈ ਜਿਹੜਾ
ਇਹ ਜੀ ਸਾਨੂੰ ਥਾਣਾ ਅਰਬਨ ਅਸਟੇਟ ਦੇ ਵਿੱਚ ਇਤਲਾਹ ਮਿਲੀ ਸੀ ਕਿ ਇੱਕ ਜਸਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ, ਜੋ ਕਿ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ, ਉਸ ਨੂੰ ਫਰੈਂਡ ਰਿਕੁਐਸਟ ਆਈ ਸੀਗੀ ਸਨੈਪਚੈਟ ਤੇ ਕਿਸੇ ਹਰਸ਼ਿਤਾ ਨਾਮ ਦੀ ਲੜਕੀ ਦੀ, ਜਿਸ ਨੂੰ ਉਹਨੇ ਐਕਸੈਪਟ ਕਰ ਲਿਆ ਤੇ ਉਸ ਤੋਂ ਬਾਅਦ ਉਸਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਜਿਹੜੀ ਉਹ ਫੇਕ ਆਈਡੀ ਸੀਗੀ ਹਰਸ਼ਿਤਾ ਨਾਮ ਦੀ, ਉਸ ਲੜਕੀ ਨੇ ਇੱਕ ਦਿਨ ਇਹਨੂੰ ਕਿਹਾ ਕਿ ਆਪਾਂ 3 ਮਈ ਨੂੰ ਮੇਰੀ ਸਹੇਲੀ ਦਾ ਜਨਮ ਦਿਨ ਹੈ, ਉਹ ਮਨਾਉਣ ਵਾਸਤੇ ਸਰਹੰਦ ਰੋਡ ਤੇ ਕਿਸੇ ਕੈਫੇ ਤੇ ਜਾਣਾ ਹੈ, ਤੇ ਉਸ ਨੂੰ ਆਪਣੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ, ਜਿਸ ਦੇ ਵਿੱਚ ਇੱਕ ਲੜਕਾ ਪਹਿਲਾਂ ਤੋਂ ਹੀ ਮੌਜੂਦ ਸੀ। ਜਦੋਂ ਇਹ ਸਰਹੰਦ ਰੋਡ ਤੇ ਗਏ ਤਾਂ ਉਹ ਲੜਕੀ ਜਿਹੜੀ ਹੈ ਗੱਡੀ ਦੇ ਵਿੱਚ ਉਤਰ ਗਈ ਤੇ ਤਿੰਨ ਹੋਰ ਲੜਕੇ ਮੁਦਈ ਦੇ ਦੱਸਣ ਮੁਤਾਬਕ ਗੱਡੀ ਦੇ ਵਿੱਚ ਬਹਿ ਗਏ ਤੇ ਇਸ ਨੂੰ ਓਵਰਪਾਵਰ ਕਰ ਲਿਆ ਤੇ ਇਸ ਦਾ ਜਿਹੜਾ ਮੋਬਾਈਲ ਹੈਗਾ ਉਹ ਲੈ ਕੇ ਇਸ ਦਾ ਮੋਬਾਈਲ ਦਾ ਡੇਟਾ, ਜਿਹੜਾ ਪ੍ਰਾਈਵੇਟ ਡੇਟਾ ਹੈਗਾ, ਉਹ ਆਪਣੇ ਫੋਨ ਦੇ ਵਿੱਚ ਟ੍ਰਾਂਸਫਰ ਕਰ ਲਿਆ। ਤੇ ਉਸ ਤੋਂ ਬਾਅਦ ਇਸ ਦੇ ਕਹਿਣ ਮੁਤਾਬਕ ਇਸ ਦੇ ਕੰਨਪੱਟੀ ਤੇ ਪਿਸਤੌਲ ਲਗਾ ਕੇ ਇਹਨੂੰ ਕਿਹਾ ਕਿ ਤੂੰ ਸਾਨੂੰ 1 ਕਰੋੜ ਰੁਪਏ ਅਰੇਂਜ ਕਰਕੇ ਦੇ, ਨਹੀਂ ਤਾਂ ਜਿਹੜੀ ਤੇਰੀ ਵੀਡੀਓਜ਼ ਹੈਗੀਆਂ ਨੇ ਜਾਂ ਤੇਰਾ ਪ੍ਰਾਈਵੇਟ ਡੇਟਾ ਹੈਗਾ, ਉਹ ਅਸੀਂ ਸੋਸ਼ਲ ਮੀਡੀਆ ਤੇ ਤੇਰੇ ਦੋਸਤਾਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ ਵਾਇਰਲ ਕਰਾਂਗੇ। ਤੇ ਉਸ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ। ਇਸ ਤੋਂ ਤਕਰੀਬਨ 1 ਮਹੀਨੇ ਬਾਅਦ ਦੁਬਾਰਾ ਇਸ ਨੂੰ ਜਿਹੜੇ ਹੈਗਾ ਇਸ ਦੀਆਂ ਹੀ ਫੋਟੋਜ਼ ਤੇ ਵੀਡੀਓਜ਼ ਭੇਜ ਕੇ ਪ੍ਰਾਈਵੇਟ ਤੇ ਦੁਬਾਰਾ ਇਸ ਤੋਂ 10 ਲੱਖ ਰੁਪਏ ਦੀ ਮੰਗ ਕੀਤੀ ਗਈ। ਜਦੋਂ ਦੁਬਾਰਾ ਇਦਾਂ ਦੀ ਗੱਲ ਹੋਈ ਤਾਂ ਫਿਰ ਇਹਨਾਂ ਨੇ ਥਾਣਾ ਅਰਬਨ ਅਸਟੇਟ ਦੇ ਵਿੱਚ ਆਪਣੇ ਮਾਮਾ ਜੀ ਸਮੇਤ ਆ ਕੇ ਸਾਨੂੰ ਇਨਫੋਰਮੇਸ਼ਨ ਦਿੱਤੀ, ਜਿਸ ਤੇ ਅਸੀਂ 14 ਜੂਨ ਨੂੰ ਜਿਹੜਾ ਹੈਗਾ FIR ਦਰਜ ਕਰਕੇ 14 ਜੂਨ ਨੂੰ ਹੀ ਜਿਹੜੀ ਲੜਕੀ ਹੈਗੀ ਹੈ ਹਰਸ਼ਿਤਾ ਨਾਮ ਦੀ ਆਈਡੀ ਜਿਹਨੇ ਬਣਾਈ ਸੀ, ਮਨਪ੍ਰੀਤ ਕੌਰ, ਜ਼ਿਲ੍ਹਾ ਰੋਪੜ, ਉਸ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਤੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੀ ਲੇਟੈਸਟ ਡਿਮਾਂਡ ਸੀਗੀ ਉਹ 10 ਲੱਖ ਰੁਪਏ ਦੀ ਸੀਗੀ ਤੇ ਜਿਹੜੀ ਸੋਸ਼ਲ ਮੀਡੀਆ ਤੇ ਆਈਡੀ ਸੀ ਜਿਹਦੇ ਨਾਲ ਇਸ ਨੂੰ ਟਰੈਪ ਕੀਤਾ ਗਿਆ, ਉਹ ਜਿਹੜੀ ਹੈ ਜਾਲੀ ਆਈਡੀ ਬਣਾਈ ਹੋਈ ਸੀ।
ਸਰ, ਕਿੰਨੇ ਕੁ ਪੈਸੇ ਪਹਿਲਾਂ ਦਿੱਤੇ ਗਏ ਸੀ ਇਹਨਾਂ ਨੂੰ?
ਨਹੀਂ, ਪੈਸੇ ਦੀ ਟ੍ਰਾਂਜੈਕਸ਼ਨ ਹੈ ਸੱਚ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਡਿਮਾਂਡ ਹੋਈ ਹੈ, ਇੱਕ ਵਾਰ 1 ਕਰੋੜ ਦੀ ਹੋਈ ਹੈ, ਇੱਕ ਵਾਰ 10 ਲੱਖ ਦੀ ਹੋਈ ਹੈ, ਪਰ ਪੈਸਾ ਟ੍ਰਾਂਸਫਰ ਕੋਈ ਨਹੀਂ ਕੀਤਾ ਗਿਆ।
ਸਰ, ਜਿਹੜੇ ਤੁਸੀਂ ਬੰਦਿਆਂ ਦੀ ਗੱਲ ਕਰ ਹੋ ਕਿ ਉਹ ਵੀ ਕੋਈ ਗ੍ਰਿਫਤਾਰ ਕੀਤਾ ਗਿਆ?
ਦੋ ਬੰਦੇ ਅਸੀਂ ਲੇਟੈਸਟ ਜਿਹੜਾ ਹੈਗਾ, ਦੋ ਬੰਦੇ ਅਸੀਂ ਰਾਉਂਡ ਅਪ ਕਰ ਲਏ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊ।
ਗੈਂਗ 'ਚ ਕਿੰਨੇ ਲੱਗਦੇ ਨੇ ਕਿ ਕਿੰਨੇ ਬੰਦੇ?
ਨਹੀਂ, ਐਜ਼ ਸੱਚ ਜੀ ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੂੰਗਾ ਕਿ ਸਟੂਡੈਂਟਸ ਨੇ 20 18 20 ਸਾਲ, 22 ਸਾਲ ਦੀ ਉਮਰ ਦੇ ਜਿਹੜੇ ਹੈਗੇ ਨੇ ਸਟੂਡੈਂਟਸ ਨੇ, ਈਜ਼ੀ ਮਨੀ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਆਹ ਕੰਮ ਕੀਤਾ। ਐਜ਼ ਸੱਚ ਗੈਂਗ ਵਾਲੀ ਕੋਈ ਮਤਲਬ ਜਿਹੜੀ ਹੈਗੀ ਹੈ ਇਹਨਾਂ ਦੀ ਗੱਲ ਨਹੀਂ ਹੈਗੀ।
ਸਰ, ਬੰਦੂਕ ਦਾ ਜ਼ਿਕਰ ਕਰਿਆ ਗਿਆ, ਬੰਦੂਕ ਲਾਇਸੈਂਸ ਸੀ, ਗੈਰ ਲਾਇਸੈਂਸ?
ਬੰਦੂਕ ਜਿਹੜੀ ਹੈਗੀ ਹੈ, ਇਹਨਾਂ ਸਾਰੇ ਵਿਅਕਤੀਆਂ ਦੇ ਵਿੱਚੋਂ ਕਿਸੇ ਦੇ ਨਾਮ ਤੇ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ ਹੈਗਾ, ਤਾਂ ਜਿਹੜੀ ਜੇ ਹੈਗੀ ਹੈ ਤਾਂ ਉਹ ਗੈਰ ਲਾਇਸੈਂਸੀ ਹੋਏਗੀ, ਪਰ ਹਾਲੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਜਿਹੜੀ ਹੈ ਉਹ ਰਿਕਵਰ ਨਹੀਂ ਹੋਈ ਹੈ।
ਸਰ, ਮੁੱਖ ਸਾਜ਼ਿਸ਼ ਕਰਤਾ ਕੌਣ ਸੀਗਾ ਇਸ ਦੇ ਵਿੱਚ, ਜਿਸਨੇ ਸਾਰੀ ਇਹ ਪਲੈਨਿੰਗ ਕੀਤੀ?
ਜਿਹੜਾ ਮੁਦਈ ਹੈਗਾ ਜਸਪ੍ਰੀਤ ਸਿੰਘ, ਇਸ ਦੇ ਜਿਹੜੀ ਐਕਸਟੈਂਡਡ ਫੈਮਿਲੀ ਦੇ ਵਿੱਚੋਂ ਜਾਂ ਆਪਾਂ ਕਹਿ ਦਈਏ ਲਾਣੇ ਦੇ ਵਿੱਚੋਂ ਇੱਕ ਬੰਦਾ ਹੈਗਾ ਜਿਹੜਾ ਉਸੇ ਪਿੰਡ ਦਾ ਹੈਗਾ, ਉਹਨੂੰ ਪਤਾ ਸੀਗਾ ਇਹਦੀ ਫਾਈਨੈਂਸ਼ੀਅਲ ਕੰਡੀਸ਼ਨ ਬਾਰੇ ਤੇ ਇੱਕ ਦੋ ਹੋਰ ਜਿਹੜੇ ਨੇੜੇ ਦੇ ਪਿੰਡਾਂ ਦੇ ਬੰਦੇ ਹੈਗੇ ਨੇ, ਉਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਲੜਕੀ ਤੋਂ ਆਈਡੀ ਬਣਵਾ ਕੇ ਤੇ ਜਿਹੜਾ ਹੈਗਾ ਆਹ ਕੰਮ ਕੀਤਾ ਸੀ।
ਸਰ, ਇਹ ਦੋਸ਼ੀ ਇਕੱਠੇ ਕਿਸ ਤਰ੍ਹਾਂ ਹੋਏ? ਇਹਨਾਂ ਦਾ ਲਿੰਕ ਕਿਸ ਤਰ੍ਹਾਂ ਜੁੜਿਆ?
ਇਹ ਜੀ ਅਰਬਨ ਅਸਟੇਟ ਦੇ ਜਿਹੜੀ ਫੇਜ਼ 2 ਦੀ ਮਾਰਕੀਟ ਹੈਗੀ ਹੈ, ਉੱਥੇ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀਗੇ। ਸਾਰੇ ਪੜ੍ਹਨ ਲਿਖਣ ਵਾਲੇ ਜਿਵੇਂ ਹੈਗੇ ਨੇ ਸਟੂਡੈਂਟਸ, ਤਾਂ ਉੱਥੇ ਪੀਜੀਆਂ ਵਗੈਰਾ ਦੇ ਵਿੱਚ ਰਹਿੰਦੇ ਨੇ।
ਸਰ, ਜਿਹੜੀ ਲੜਕੀ ਦਾ ਜ਼ਿਕਰ ਕੀਤਾ ਗਿਆ ਹੈਗਾ, ਕਿ ਪਹਿਲਾਂ ਵੀ ਉਹ ਇਸ ਮੁੰਡੇ ਨੂੰ ਮਿਲੀ ਸੀ ਜਾਂ ਪਹਿਲੀ ਵਾਰੀ?
ਨਹੀਂ, ਸੋਸ਼ਲ ਮੀਡੀਆ ਦੇ ਥਰੂ ਹੀ ਇਹਨਾਂ ਦਾ ਕੰਟੈਕਟ ਹੋਇਆ। ਸੋਸ਼ਲ ਮੀਡੀਆ ਤੇ ਇਹਨੂੰ ਫਰੈਂਡ ਰਿਕੁਐਸਟ ਆਈ ਹੈ ਤੇ ਆਮ ਤੌਰ ਤੇ ਜਿਹੜੀ ਮਤਲਬ ਸੋਸ਼ਲ ਮੀਡੀਆ ਯੂਜ਼ਰਸ ਦੇ ਵਿੱਚ ਪ੍ਰਵਿਰਤੀ ਹੈਗੀ ਹੈ ਕਿ ਉਹ ਜਿਹੜੀ ਵੀ ਫਰੈਂਡ ਰਿਕੁਐਸਟ ਆਉਂਦੀ ਹੈ, ਖਾਸ ਤੌਰ ਤੇ ਜਿਹੜੀ ਆਪੋਜ਼ਿਟ ਜੈਂਡਰ ਦੀ ਹੁੰਦੀ ਹੈ, ਉਹ ਕਰ ਲੈਂਦੇ ਨੇ ਐਕਸੈਪਟ, ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਨੇ ਬਿਨਾਂ ਇਹ ਜਾਣੇ ਕਿ ਉਹ ਬੰਦਾ ਕਿਸ ਤਰ੍ਹਾਂ ਦਾ ਹੈਗਾ, ਕੀ ਉਸ ਦੀ ਜਿਹੜੀ ਹੈਗੀ ਹੈ ਉਹਦਾ ਮਕਸਦ ਕੀ ਹੈਗਾ। ਤੇ ਉਹ ਇਸ ਤਰੀਕੇ ਦੇ ਨਾਲ ਹੀ ਇਹ ਟਰੈਪ ਹੋਇਆ, ਇਹ ਫਸ ਗਿਆ ਉਸਦੇ ਗੱਲਬਾਤ ਦੇ ਵਿੱਚ, ਜਾਲਾਂ ਦੇ ਵਿੱਚ ਫਸ ਗਿਆ ਤੇ ਉਸ ਤੋਂ ਬਾਅਦ ਇਹਨੇ ਗੱਲਬਾਤ ਕਰਨੀ ਸ਼ੁਰੂ ਕਰ ਮੁੰਡਾ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ।
ਮੁੰਡਾ ਕਿੱਥੇ ਰਹਿਣ ਵਾਲਾ ਸੀ? ਤੇ ਸਰ, ਉਹਨਾਂ ਰਿਮਾਂਡ ਵਗੈਰਾ ਮਿਲੇ ਜੀ ਕੁਛ ਲੜਕੀ ਵਗੈਰਾ?
ਲੜਕੀ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਹੈ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਬਾਕੀ ਦੋ ਦੋਸ਼ੀ ਨੇ, ਉਹਨਾਂ ਦੀ ਅਸੀਂ ਅਰੈਸਟ ਪਾ ਕੇ ਤੇ ਫਿਰ ਰਿਮਾਂਡ ਲਵਾਂਗੇ, ਫਿਰ ਪੁੱਛਗਿੱਛ ਕਰਾਂਗੇ।
Thank you sir.